ਪੰਜਾਬ ਦੇ ਵਿੱਚ 2 ਪਾਰਟੀਆਂ ਉਹ ਨੇ ਜਿਨ੍ਹਾਂ ਦਾ ਆਈਟੀ ਸੈਲ ਸਭ ਤੋਂ ਗੰਦਾ ਕੰਮ ਕਰ ਰਿਹਾ, ਇੱਕ ਕਾਂਗਰਸੀ ਤੇ ਇੱਕ ਅਕਾਲੀ। ਅਕਾਲੀਆਂ ਦੇ ਵਿੱਚ ਵੀ ਉਹ ਲੀਡਰ ਨੇ ਜਿਹੜੇ ਘੜਾਮ ਚੌਧਰੀ, ਜਿਹੜੇ ਹਰਾਮਖੋਰ ਆਪਣੀਆਂ ਪਰਸਨਲ ਆਈਡੀਆਂ ਤੋਂ ਇਹ ਭਗਵੰਤ ਮਾਨ ਦੀ ਜਿਹੜੀ ਅਸ਼ਲੀਲ ਵੀਡੀਓ ਸੀ ਉਹਨੂੰ ਵਾਇਰਲ ਕਰ ਚੁੱਕੇ ਆ। ਸੁਖਪਾਲ ਖਹਿਰਾ ਕਾਂਗਰਸ ਦਾ ਲੀਡਰ ਆ, ਉਹਨੇ ਬਹੁਤ ਪੇਜਾਂ ਤੋਂ ਕਹਿੰਦੇ ਇਹ ਵੀਡੀਓ ਵਾਇਰਲ ਕਰਵਾਈ ਹੈ। ਹੁਣ ਤੁਸੀਂ ਕੀ ਕਹੋਗੇ ਵੀ ਇਹ ਰਾਜਨੀਤੀ ਹੈ? ਜਿਹੜੀ ਹੁਣ ਮੈਂ ਗੱਲ ਆਪਣੇ ਵੱਲੋਂ ਕਹਿਣੀ ਹੈ, ਤੇ ਹੁਣ ਚਲੂਣੇ ਤਾਂ ਲੜਨਗੇ ਬਹੁਤਿਆਂ ਦੇ। ਮੈਨੂੰ ਬਥੇਰੇ ਫੋਨ ਆਏ, ਕੁੜੀਆਂ ਦੀਆਂ ਗਾਲਾਂ ਕਮੈਂਟਾਂ ਦੇ ਵਿੱਚ ਇੰਸਟਾਗ੍ਰਾਮ ਤੇ ਜਦੋਂ ਅਸੀਂ ਪੋਸਟ ਪਾਈ ਹੈ ਜਾਂ YouTube ਤੇ ਵੀਡੀਓ ਪਾਈ ਹੈ, ਉਦੋਂ ਕੱਢੀਆਂ ਗਈਆਂ ਇਦਾਂ ਦੀਆਂ ਗਾਲਾਂ।